ਸਾਡੇ ਪਿਤਾ ਜੀ ਕਿਹਾ ਕਰਦੇ ਸੀ, ਕਹਿੰਦੇ ਵੀ ਜਿਹੜਾ ਸੁਖਮਨੀ ਸਾਹਿਬ ਦਾ ਜਾਪ ਕਰਦਾ ਨਾ ਕੋਈ ਵੀ ਇਨਸਾਨ, ਸੁਖਮਨੀ ਸਾਹਿਬ ਦਾ ਜੇ ਰੋਜ਼ ਜਾਪ ਕਰਦਾ, ਉਹਦੀ ਰਸਨਾ ਦੇ ਵਿੱਚ ਤਾਕਤ ਆ ਜਾਂਦੀ ਹੈ। ਜੋ ਵੀ ਬਚਨ ਕਰ ਦਿੱਤਾ ਉਹ ਪੂਰਾ ਹੋ ਜਾਣਾ, ਇੰਨੀ ਪਾਵਰ ਹੈ ਸੁਖਮਨੀ ਸਾਹਿਬ ਦੇ ਜਾਪ ਦੇ ਵਿੱਚ। ਜੇ ਕੋਈ ਰੋਜ਼ ਸੁਖਮਨੀ ਸਾਹਿਬ ਦਾ ਜਾਪ ਕਰਦਾ, ਇੱਕ ਤਾਂ ਇਹ ਭਵਜਲ ਪਾਰ ਹੋ ਜਾਣਾ। ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸਿੱਖਾਂ ਨੇ ਬੇਨਤੀ ਕੀਤੀ ਸੀ, ਮਹਾਰਾਜ ਕੋਈ ਸੌਖਾ ਮਾਰਗ ਦੱਸੋ ਜਿਹਦੇ ਨਾਲ ਇਹ ਭਵਜਲ ਪਾਰ ਹੋ ਜਾਵੇ। ਗੁਰੂ ਅਰਜਨ ਦੇਵ ਜੀ ਮਹਾਰਾਜ ਗੁਰਬਾਣੀ ਦੇ ਵਿੱਚ ਉਚਾਰਨ ਕਰਦੇ, ਇਹ ਸਾਗਰ ਸੋਈ ਤਰੈ ਜੋ ਹਰ ਗੁਣ ਗਾਏ। ਮਹਾਰਾਜ ਕਹਿੰਦੇ ਸੰਸਾਰ ਸਾਗਰ ਇਹ ਬੜਾ ਸੌਖਾ ਤਰਨਾ ਜੇ ਕੋਈ ਪਰਮਾਤਮਾ ਦੇ ਗੁਣ ਗਾਵੇ। ਸ਼ਰਤ ਵੀ ਰੱਖ ਦਿੱਤੀ ਵੀ ਗੁਣ ਕਿੱਦਾਂ ਗਾਉਣੇ ਆ, ਸਤ ਸੰਗਤ ਵਿੱਚ ਬਹਿ ਕੇ। ਜਿਵੇਂ ਆਪਾਂ ਹੁਣ ਸਤ ਸੰਗਤ ਦੇ ਵਿੱਚ ਇਕੱਠੇ।